ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਮ ਪੈ ਅਰਦਾਸ ਜੀਉ ਪਿੰਡ ਸਭ।
ਜੀ ਆਪ ਜੀਆਂ ਦੇ ਦਰ ਘਰ ਦੇ ਮਹਾਨ ਢਾਡੀ ਵਿਦਵਾਨ ਭਾਈ ਸੱਜਣ ਸਿੰਘ ਜੀ ਪੱਲ੍ਹਾ ਸਾਹਿਬ ਪਿਛਲੇ ਦਿਨੀਂ ਆਪ ਜੀਆਂ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਉਹਨਾਂ ਦੀ ਆਤਮਿਕ ਸ਼ਾਂਤੀ ਦੇ ਵਾਸਤੇ ਪਰਿਵਾਰ ਦੇ ਵੱਲੋਂ ਘਰ ਦੇ ਵਿੱਚ ਸਹਿਜ ਪਾਠ ਆਰੰਭ ਕਰਵਾਏ ਗਏ ਸਨ। ਬਾਬਾ ਜੀ ਹੁਣਾਂ ਵੱਲੋਂ ਬਾਣੀ ਪੜ੍ਹ ਕੇ ਅੰਮ੍ਰਿਤ ਵੇਲੇ ਭੋਗ ਪਾਏ ਗਏ ਨੇ। ਅੰਤਿਮ ਅਰਦਾਸ ਦੇ ਸੰਬੰਧ ਦੇ ਵਿੱਚ ਦਾਤਾ ਜੀ ਦੀਵਾਨ ਸਜੇ ਨੇ, ਸਜੇ ਦੀਵਾਨਾਂ ਵਿੱਚ ਵਿਚਾਰਾਂ ਹੋਈਆਂ। ਗੁਰਬਾਣੀ ਪੜ੍ਹਦਿਆਂ, ਵਿਚਾਰਾਂ ਕਰਦਿਆਂ, ਹਾਜ਼ਰੀਆਂ ਭਰਦਿਆਂ, ਪਰਿਵਾਰ ਕੋਲੋਂ ਸੇਵਾ ਸੰਭਾਲ ਕਰਦਿਆਂ ਮਹਾਰਾਜ ਹੋਈਆਂ ਭੁੱਲਾਂ ਦੀ ਮਾਫੀ ਦੇ ਦਿਓ। ਅੱਗੋਂ ਬਾਣੀ ਸ਼ੁੱਧ ਉਚਾਰਨ ਕਰਨ ਦਾ, ਆਪ ਜੀਆਂ ਦੇ ਦਰ ਦੀਆਂ ਸੇਵਾਵਾਂ ਕਰਨ ਦਾ, ਵਾਰਾਂ ਗਾਉਣ ਦਾ ਬਲ ਬਖਸ਼ ਦਿਓ ਮਹਾਰਾਜ। ਦਰ ਤੇ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ, ਭੇਟਾਵਾਂ, ਜੋਦੜੀਆਂ, ਅਰਦਾਸਾਂ ਪ੍ਰਵਾਨ ਕਰਿਓ, ਦਰੋਂ ਘਰੋਂ ਗੁਰਸਿੱਖੀ ਦਾਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ। ਤੁਮ ਪੈ ਅਰਦਾਸ ਜੀਉ ਪਿੰਡ ਸਭ।
ਜੀ ਆਪ ਜੀਆਂ ਦੇ ਦਰ ਘਰ ਦੇ ਮਹਾਨ ਢਾਡੀ ਵਿਦਵਾਨ ਭਾਈ ਸੱਜਣ ਸਿੰਘ ਜੀ ਪੱਲ੍ਹਾ ਸਾਹਿਬ ਪਿਛਲੇ ਦਿਨੀਂ ਆਪ ਜੀਆਂ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਉਹਨਾਂ ਦੀ ਆਤਮਿਕ ਸ਼ਾਂਤੀ ਦੇ ਵਾਸਤੇ ਪਰਿਵਾਰ ਦੇ ਵੱਲੋਂ ਘਰ ਦੇ ਵਿੱਚ ਸਹਿਜ ਪਾਠ ਆਰੰਭ ਕਰਵਾਏ ਗਏ ਸਨ। ਬਾਬਾ ਜੀ ਹੁਣਾਂ ਵੱਲੋਂ ਬਾਣੀ ਪੜ੍ਹ ਕੇ ਅੰਮ੍ਰਿਤ ਵੇਲੇ ਭੋਗ ਪਾਏ ਗਏ ਨੇ। ਅੰਤਿਮ ਅਰਦਾਸ ਦੇ ਸੰਬੰਧ ਦੇ ਵਿੱਚ ਦਾਤਾ ਜੀ ਦੀਵਾਨ ਸਜੇ ਨੇ, ਸਜੇ ਦੀਵਾਨਾਂ ਵਿੱਚ ਵਿਚਾਰਾਂ ਹੋਈਆਂ। ਗੁਰਬਾਣੀ ਪੜ੍ਹਦਿਆਂ, ਵਿਚਾਰਾਂ ਕਰਦਿਆਂ, ਹਾਜ਼ਰੀਆਂ ਭਰਦਿਆਂ, ਪਰਿਵਾਰ ਕੋਲੋਂ ਸੇਵਾ ਸੰਭਾਲ ਕਰਦਿਆਂ ਮਹਾਰਾਜ ਹੋਈਆਂ ਭੁੱਲਾਂ ਦੀ ਮਾਫੀ ਦੇ ਦਿਓ। ਅੱਗੋਂ ਬਾਣੀ ਸ਼ੁੱਧ ਉਚਾਰਨ ਕਰਨ ਦਾ, ਆਪ ਜੀਆਂ ਦੇ ਦਰ ਦੀਆਂ ਸੇਵਾਵਾਂ ਕਰਨ ਦਾ, ਵਾਰਾਂ ਗਾਉਣ ਦਾ ਬਲ ਬਖਸ਼ ਦਿਓ ਮਹਾਰਾਜ। ਦਰ ਤੇ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ, ਭੇਟਾਵਾਂ, ਜੋਦੜੀਆਂ, ਅਰਦਾਸਾਂ ਪ੍ਰਵਾਨ ਕਰਿਓ, ਦਰੋਂ ਘਰੋਂ ਗੁਰਸਿੱਖੀ ਦਾਨ।
ਉਹ ਪਤਾ ਲੱਗਦਾ ਭਾਈ ਸੱਜਣ ਸਿੰਘ ਜੀ ਪੱਲ੍ਹਾ ਦੀ ਕਿੰਨੀ ਆਊਟਪੁੱਟ ਆ। ਇੱਥੇ ਹੀ ਬਸ ਨਹੀਂ, ਉਹਨਾਂ ਨੇ ਆਪਣੀ ਕਲਾ ਆਪਣੇ ਬੱਚਿਆਂ 'ਚ, ਭਾਈ ਜਸਵੀਰ ਸਿੰਘ ਤੇ ਭਾਈ ਕਰਤਾਰ ਸਿੰਘ ਹੋਣਾਂ ਦੇ ਵਿੱਚ ਵੀ ਉਨੀ ਹੀ ਨਿਮਰਤਾ। ਇੱਥੇ ਹੀ ਬਸ ਨਹੀਂ, ਉਹਨਾਂ ਦੇ ਪੋਤਿਆਂ ਦੇ ਵਿੱਚ ਵੀ ਉਨੀ ਹੀ ਨਿਮਰਤਾ। ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਸਾਰੇ ਦੇਖਦੇ ਹੀ ਹੋ ਜਦੋਂ ਉਹ ਮਿਲਦੇ ਨੇ ਆ ਕੇ। ਸੋ ਇਹ ਕਈ ਵਾਰੀ ਕਹਿ ਦਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਬੰਦਾ ਝੂਠ ਬੋਲੀ ਜਾਂਦਾ। ਹੁਣ ਤੁਸੀਂ ਸਾਹਮਣੇ ਹੋ, ਤੁਹਾਨੂੰ ਪਤਾ ਕਿ ਕਿਸ ਤਰ੍ਹਾਂ ਉਹਨਾਂ ਦਾ ਵਿਵਹਾਰ ਸੀ।
ਅਸੀਂ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਜੁੜੇ ਹੋਏ ਹਾਂ। ਸਰਬੱਤ ਸਿੱਖ ਸੰਗਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਡਿਊਟੀ ਲੱਗੀ ਹੈ ਪਰਿਵਾਰ ਨੂੰ ਧੰਨਵਾਦ ਕਰਨ ਦੀ। ਧੰਨਵਾਦ ਕਰਾਂ, ਪਰ ਮੈਂ ਇੱਕ ਬੇਨਤੀ ਜਿਹੜੀ ਮੈਂ ਕਰਨੀ ਚਾਹੁੰਦਾ ਉਹਨਾਂ ਬਾਬਤ।
ਉਹਨਾਂ ਦਾ ਜੀਵਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੇਰੇ ਨਾਲੋਂ ਵੱਧ ਪਤਾ ਹੈ ਤੁਸੀਂ, ਕਿਉਂਕਿ ਨਗਰ ਦੇ ਜਿਹੜੇ ਉਹਨਾਂ ਨਾਲ ਹਮੇਸ਼ਾ ਵਰਤੇ ਹੋ। ਅਸੀਂ ਉਹਨਾਂ ਵਿੱਚੋਂ ਹਾਂ ਜਿਨ੍ਹਾਂ ਨੂੰ ਕਦੇ-ਕਦੇ ਉਹਨਾਂ ਨੂੰ ਮਿਲਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਮੈਂ ਇੱਕ ਗੱਲ ਸਾਹਿਬ ਕਮਾਲ ਧੰਨ ਗੁਰੂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੇ ਵਿੱਚੋਂ ਮੇਰੇ ਪਾਤਸ਼ਾਹ ਜਿਹੜੇ ਗੁਣ ਦੱਸਦੇ ਨੇ ਨਾ, ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾ ਵਸ ਆਵੀ ਕੰਤ। ਨਿਮਰਤਾ ਦੀ ਮੂਰਤ ਉਹ ਕਿੰਨੇ ਸਨ, ਤੁਸੀਂ ਸਾਰੇ ਜਾਣਦੇ ਹੋ। ਮਿੱਠ ਬੋਲੜੇ ਕਿੰਨੇ ਸਨ, ਤੁਸੀਂ ਸਾਰੇ ਜਾਣਦੇ ਹੋ। ਇਹ ਦੈਵੀ ਗੁਣ ਬਿਨਾਂ ਨਾਮ ਬਾਣੀ ਦੇ ਅਭਿਆਸੀ ਹੋਏ ਤੋਂ ਬਿਨਾਂ ਨਹੀਂ ਹਾਸਲ ਹੁੰਦੇ। ਇਹ ਗੁਣ ਨਾਮ ਬਾਣੀ ਦਾ ਅਭਿਆਸੀ ਹੈ ਜਿਹੜਾ ਮਨੁੱਖ ਨਾ, ਉਹਦੇ ਵਿੱਚ ਪੈਦਾ ਹੋ ਸਕਦੇ ਨੇ, ਵਰਨਾ ਕਿਸੇ ਵਿੱਚ ਨਹੀਂ। ਸਤਿਗੁਰਾਂ ਦੀ ਉਸ ਪਰਿਵਾਰ ਦੇ ਉੱਤੇ, ਉਸ ਦਰਵੇਸ਼ ਰੂਹ ਦੇ ਉੱਤੇ ਅਗੰਮੀ ਕਿਰਪਾ ਸੀ। ਉਹਨੂੰ ਇੱਕ ਗੁਣਾਂ ਦਾ ਖਜ਼ਾਨਾ ਦੇ ਕੇ ਇਸ ਸੰਸਾਰ ਦੇ ਉੱਤੇ ਤੋਰਿਆ ਸੀ ਤੇ ਉਹ ਗੁਣਾਂ ਦਾ ਖਜ਼ਾਨਾ ਜਿਹੜਾ ਉਹਨਾਂ ਨੇ ਦੁਨੀਆ ਦੇ ਵਿੱਚ ਵਿਚਰਦਿਆਂ ਵਰਤਾਇਆ ਹੈ, ਅੱਜ ਅਸੀਂ ਵੇਖਦੇ ਹਾਂ ਕਿ ਉਹਨਾਂ ਦੇ ਦੋ ਪੁੱਤਰ ਜਥੇਦਾਰ ਜਸਵੀਰ ਸਿੰਘ ਦੌਲਤਪੁਰ ਤੇ ਕਰਤਾਰ ਸਿੰਘ ਪੱਲਾ, ਜਿਹੜੇ ਨਾਮਵਰ ਢਾਡੀਆਂ ਦੇ ਵਿੱਚੋਂ ਨੇ, ਉਹਨਾਂ ਦੇ ਦੋ ਪੋਤੇ ਕਾਕਾ ਜਸਪ੍ਰੀਤ ਤੇ ਕਾਕਾ ਗੁਰਪ੍ਰੀਤ ਨਾਮਵਰ ਢਾਡੀਆਂ ਦੇ ਵਿੱਚੋਂ ਨੇ। ਬੜੇ ਮਿਹਨਤੀ ਨੇ ਬੱਚੇ। ਸਤਿਗੁਰੂ ਕਿਰਪਾ ਕਰੇ, ਇਸ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ, ਕਿਉਂਕਿ ਜਿੱਥੇ ਅਸੀਂ ਗੁਰਦੁਆਰਾ ਸਾਹਿਬਾਨਾਂ ਦੇ ਉੱਤੇ ਕਰੋੜਾਂ ਰੁਪਏ ਲਾ ਚੁੱਕੇ ਹਾਂ ਨਾ, ਇਹ ਗੁਰਦੁਆਰਾ ਸਾਹਿਬਾਨ ਬਜ਼ੁਰਗਾਂ ਦੇ ਭੋਗ ਜਾਂ ਅੰਤਮ ਅਰਦਾਸ ਵਾਸਤੇ ਹੀ ਨਹੀਂ, ਇਹ ਗੁਰਮੁਖ ਬੈਠੋ ਸਭਾ ਵਿਛਾਈ, ਜਾਂ ਮੇਰੇ ਪਾਤਸ਼ਾਹ ਕਹਿੰਦੇ ਨੇ, ਸਾਧ ਸੰਗਤ ਮਿਲ ਰਹੀਐ ਮਾਧੁਰ ਜੈਸੇ ਮਧੁਪ ਮਖੀਰਾ।
ਸੱਚਖੰਡ ਵਾਸੀ ਸੰਤ ਤਰਸੇਮ ਮੁਨੀ ਮਹਾਰਾਜ ਜੀ ਨੂੰ ਯਾਦ ਕਰ ਰਹੇ ਨੇ, ਬਾਪੂ ਜੀ ਬਾਪੂ ਜੀ ਕਹਿ ਰਹੇ ਨੇ, ਕਿਉਂਕਿ ਅਸੀਂ ਵੀ ਬਾਪੂ ਜੀ ਕਹਿੰਦੇ ਸੀ। ਸਾਧ ਸੰਗਤ ਸੱਚ ਜਾਣਿਓ, ਅੱਜ ਜੋ ਉਹਨਾਂ ਦੀ ਗੱਦੀ ਤੇ ਬਿਰਾਜਮਾਨ ਨੇ ਸੰਤ ਸਵਾਮੀ ਰਾਏ ਮੁਨੀ ਜੀ ਮਹਾਰਾਜ, ਉਹਨਾਂ ਨੂੰ ਜਾ ਕੇ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ। 24 ਘੰਟੇ ਉਹਨਾਂ ਦੇ ਬੈਰਾਗ ਵਿੱਚ ਲੀਨ ਨੇ, ਨਾ ਕੁਝ ਖਾਂਦੇ ਨੇ, ਨਾ ਕੁਝ ਪੀਂਦੇ ਨੇ। ਸਾਧ ਸੰਗਤ ਸੱਚ ਜਾਣਿਓ, ਮਹਾਂਪੁਰਸ਼ਾਂ ਨੇ ਸੱਚਖੰਡ ਵਾਸੀ ਸੰਤ ਤਰਸੇਮ ਮੁਨੀ ਜੀ ਮਹਾਰਾਜ ਜੀ ਨੂੰ ਯਾਦ ਕਰਕੇ ਬੇਨਤੀ ਕੀਤੀ, ਦਾਤਾ ਜੀ, ਗੁਰੂ ਜੀ ਕਿਰਪਾ ਕਰ ਦੋ, ਤੁਹਾਡੇ ਬੱਚੇ ਤੁਹਾਨੂੰ ਯਾਦ ਕਰ ਰਹੇ ਨੇ। ਦਾਸ ਨੇ ਸੇਵਾ, ਦਾਸ ਨੂੰ ਮਿਲੀ ਵੱਡੀ ਸੇਵਾ, ਫੋਟੋ ਲਿਆਂਦੀ, ਮਹਾਰਾਜ ਦਾ ਸਰੂਪ ਚੱਕ ਕੇ ਲਿਆਂਦਾ। ਧੁੱਪ ਨਿਕਲੀ, ਜਿਸ ਤਰ੍ਹਾਂ ਸੰਤ ਰਾਣਾ ਸਾਹਿਬ ਵਾਲੇ ਮਹਾਰਾਜ ਕਹਿੰਦੇ ਹੁੰਦੇ ਨੇ ਨਾ, ਹੋ ਗਿਆ ਪੁਰਾਣਾ ਚੋਲਾ ਜੀ, ਦਿਨ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ ਜੀ, ਦਿਨ ਥੋੜੇ ਰਹਿ ਸਾਧ ਸੰਗਤ ਸੱਚ ਹੈ। ਇਹ ਆਵਾਜ਼ ਜਿਹੜਾ ਸੰਤ ਸਤਿਗੁਰੂ ਸੀ, ਸਾਡੀਆਂ ਭਾਬਾਂ ਨਿਕਲ ਗਈਆਂ, ਕਿਉਂਕਿ ਅਸੀਂ ਤਾਂ ਇਹਨਾਂ ਦੇ ਛੋਟੇ ਜਿਹੇ ਬੱਚੇ ਸੀ। ਜਨਮ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਕੀਤੀ ਮਹਾਰਾਜ ਸੱਜਣ ਸਿੰਘ ਜੀ ਪੱਲਾ ਬਿਲਕੁਲ ਸ਼ਾਂਤ ਸਨ। ਨਿਕਲੀ ਕਰਤਾਰ ਸਿੰਘ ਜੀ ਜਾਣੀ ਜਾਣ ਨੇ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਤੱਖ ਆਸ਼ੀਰਵਾਦ ਕਿਰਪਾ ਇਹਨਾਂ ਦੀ ਹੈ, ਕਿਉਂਕਿ ਸਾਧ ਸੰਗਤ ਬੇਨਤੀ ਕਰਾਂ ਕਿ ਸਾਧੂ ਬਹੁਤ ਨੇ ਦੁਨੀਆ ਤੇ, ਪਰ ਵਿਰਲੇ ਵਿਰਲੇ ਨੇ। ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ, ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰ ਦਿਓ, ਆਪ ਦੇ ਬੱਚੇ ਆਪ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਨੇ। ਇੱਕ ਦਿਨ ਹੀ ਬਾਅਦ ਹੀ ਸਾਨੂੰ ਸੁਨੇਹਾ ਆ ਗਿਆ, ਸਰਦਾਰ ਸੱਜਣ ਸਿੰਘ ਜੀ ਪੱਲਾ ਸੱਚਖੰਡ ਜਾ ਬਿਰਾਜੇ ਹਨ। ਬੋਲ ਸਤਨਾਮ ਸ਼੍ਰੀ। ਸਾਧ ਸੰਗਤ, ਇਹੀ ਰੂਹਾਂ ਅੱਜ ਘਾਟਾ ਤਾਂ ਆਪਾਂ ਪੂਰਾ ਨਹੀਂ ਕਰ ਸਕਦੇ, ਪਰ ਦਾਸ ਵੱਲੋਂ ਸਾਡੇ ਸੰਤ ਸਵਾਮੀ ਰੈਂਕੋਨੀ ਜੀ ਮਹਾਰਾਜ ਵੱਲੋਂ ਉਹਨਾਂ ਨੂੰ ਪੂਰਨ ਤੌਰ ਤੇ ਸ਼ਰਧਾਂਜਲੀ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਚਰਨਾਂ ਵਿੱਚ ਹਾਜ਼ਰੀ ਇਸ ਦਾ ਪ੍ਰਵਾਨ ਕਰਨ, ਪਰਿਵਾਰ ਨੂੰ ਭਾਣਾ ਮੰਨਣ, ਤਾਕਤ ਬਖਸ਼ਣ। ਸਾਰੀ ਸੰਗਤ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਕੋ ਮਿਲਿਆ। ਅਤੀ ਸਤਿਕਾਰਯੋਗ ਤੇ ਭਾਈ ਸੱਜਣ ਸਿੰਘ ਜੀ ਪੱਲਾ, ਜਿੰਨੇ ਵੀ ਉਹਨਾਂ ਨੂੰ ਸਵਾਸਾਂ ਦੀ ਪੂੰਜੀ ਬਖਸ਼ਿਸ਼ ਹੋਈ, ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ। ਬਿਰਖੈ ਹੇਠ ਸਭ ਜੰਤ ਇਕੱਠੇ, ਇਕ ਤੱਥ ਬੋਲਣ ਮਿੱਠੇ। ਅਸ਼ਟ ਅਦੋਤ ਭਇਆ ਉਠ ਚੱਲੇ, ਜਿਉ ਜਿਉ ਬਹੁਤ ਗਿਆਨ। ਅਨਿਕ ਜਤਨ ਕਰ ਕਾਲ ਸਤਾਏ, ਮਰਨ ਲਿਖਾਏ ਮੰਗਣ ਨ ਆਏ। ਦੁਨੀਆ ਸ਼ਬਦ ਦੋ ਨੀਹਾਂ ਤੋਂ ਬਣੀ। ਮਨੁੱਖ ਦੀਆਂ ਦੋ ਨੀਹਾਂ ਨੇ। ਜਨਮ ਤੋਂ ਪਹਿਲਾਂ ਉਹਦੀ ਮੌਤ ਨਿਸ਼ਚਿਤ ਕੀਤੀ ਜਾਂਦੀ ਹੈ। ਸੋ ਇਸ ਕਰਕੇ ਜਲ ਕੀ ਪੀਤ ਪਵਨ ਕਾ ਥੰਬਾ, ਰਖੋ ਬੂੰਦ ਕਾ ਨਿਆਰਾ। ਹੱਡ ਮਾਸ ਨਾੜੀ ਕੇ ਪਿੰਜਰ, ਪੰਖੀ ਵਸੇ ਵਿਚਾਰਾ। ਭਾਵ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਰੱਖ ਕੰਧ ਸਾਰੋ ਨੀਵਾਂ, 3.5 ਹਾਥ ਤੇ ਵਸੀਵਾ। ਇਸ ਸਰੀਰ ਦੇ ਵਿੱਚ ਜਲ ਨੂੰ ਰੂਪੀ ਸਵਾਸ ਨੇ, ਕਿਸੇ ਦੇ ਸਰੀਰ ਦੇ ਵਿੱਚ ਘੱਟ ਨੇ, ਕਿਸੇ ਦੇ ਵਿੱਚ ਵੱਧ ਨੇ। ਨਾ ਵਧਣ ਘਟਣ ਸੰਸਾਰ, ਇਹ ਨਾ ਗੁਰਮੁਖੋ ਵੱਧ ਸਕਦੇ ਨੇ, ਨਾ ਘਟ ਸਕਦੇ, ਪਾਣੀ ਤੋਂ ਖਾਲੀ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿਸ ਤਰ੍ਹਾਂ ਮਹਾਰਾਜ ਕਹਿੰਦੇ ਟੁੱਟੇ ਹੋਏ ਘੜੇ ਦੀ ਕੋਈ ਕੀਮਤ ਵੈਲਿਊ ਨਹੀਂ, ਇਸੇ ਤਰ੍ਹਾਂ ਸਵਾਸਾਂ ਤੋਂ ਬਿਨਾਂ ਸਾਡਾ ਜੀਵਨ ਵੀ ਹੈ ਨਹੀਂ। ਸਾਡੀ ਜਿਹੜੀ ਦੇਹ ਹੈ, ਮਹਾਰਾਜ ਕਹਿੰਦੇ ਕਹਾ ਬਸਾਸਾ ਇਸ ਭਾਂਡੇ ਕਾ, ਇਤਨ ਕੁ ਲੱਗਾ ਠਣਕਾ। ਇੱਕ ਠਣਕੇ ਦੇ ਨਾਲ ਮਹਾਰਾਜ ਕਹਿੰਦੇ ਜੇ ਭੱਜਾ ਤਾਂ ਠੀਕ ਹੋਊਗਾ, ਘਾਟ ਘੜੀ ਨਾ ਜਾਏ। ਦੁਨੀਆ ਦੀ ਹਰ ਵਸਤੂ ਆਪਾਂ ਵੇਖਦੇ ਆ, ਗੱਡੀਆਂ ਡੈਮੇਜ ਹੋ ਜਾਂਦੀਆਂ ਨੇ, ਉਹਦੀ ਰਿਪੇਅਰ ਹੋ ਜਾਂਦੀ ਹੈ। ਮਹਾਰਾਜ ਕਹਿੰਦੇ ਜੇ ਭੱਜਾ ਤਾਂ ਠੀਕ ਹੋਵੇ, ਘਾੜਤ ਘੜੀ ਨਾ ਜਾਏ, ਇੱਕ ਵਾਰ ਸਰੀਰ ਦੇ ਵਿੱਚੋਂ ਸਵਾਸ ਨਿਕਲ ਗਏ ਤੇ ਇਹ ਭਾਂਡੇ ਦੀ ਰਿਪੇਅਰ ਨਹੀਂ ਹੁੰਦੀ। ਪੰਜ ਤੱਤਾਂ ਤੋਂ ਸਰੀਰ ਬਣਿਆ, ਮਿੱਟੀ, ਪਾਣੀ, ਹਵਾ, ਵਾਯੂ, ਅਗਨੀ, ਆਕਾਸ਼ ਹੈ। ਪਾਣ ਪੰਚ ਤੱਤਾਂ ਵਿੱਚ ਜਾਣੈ ਸਭ ਸੁਜਾਨ, ਜੇ ਤੇ ਉਪਜੋ ਨਾਨਕਾ ਲੀਨ ਤਾਹੇ ਨਿਰਮਾਨ। ਸੋ ਇਸ ਕਰਕੇ ਜੋ ਸਵਾਸ, ਜੋ ਪੂੰਜੀ ਸਮਾਂ ਨਾਲ ਵਸਤੂ ਇਕੱਠੀਆਂ ਹੁੰਦੀਆਂ ਨੇ, ਇਹ ਭਾਂਡਾ ਸਰੀਰ ਦਾ ਟੁੱਟ ਜਾਂਦਾ ਹੈ। ਤੇ ਰਹੀ ਗੱਲ ਭਾਈ ਸੱਜਣ ਸਿੰਘ ਜੀ ਪੱਲਾ, ਇਹ ਇੱਕ ਬਹੁਤ ਮਿਹਨਤਕਸ਼ ਇਨਸਾਨ ਸੀ, ਬੜੀ ਨਿਰਮਾਣਤਾ ਸੀ। ਇਹਨਾਂ ਦੇ ਮਨ ਦੇ ਵਿੱਚ ਇੱਕ ਸੋਚ ਸੀ, ਏਮ ਸੀ। ਤੇ ਰੋਹੀਸਰ ਸਾਹਿਬ ਦੀ ਭਾਵੇਂ ਇਸ ਪਰਿਵਾਰ ਦੇ ਨਾਲ ਸਾਡਾ ਇੱਕ ਪਰਿਵਾਰਕ ਰਿਸ਼ਤਾ ਹੈ। ਰੋਹੀਸਰ ਸਾਹਿਬ ਦੀ ਧਰਤੀ ਤੇ ਸੰਤ ਬਾਬਾ ਕਿਰਪਾ ਸਿੰਘ ਜੀ ਮਹਾਂਪੁਰਖਾਂ ਦੀ ਉਸ ਜੋ ਰੋਹੀਸਰ ਸਾਹਿਬ ਦਾ ਸਥਾਨ ਹੈ, ਉੱਥੇ ਬੜੀ ਸੇਵਾ ਕੀਤੀ। ਤਾਂ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦੀ ਚੜ੍ਹਦੀ ਕਲਾ ਦੇ ਉੱਪਰ ਥਾਏ ਆਪਾਂ ਇਹਨਾਂ ਦਾ ਸਾਥ ਦਈਏ। ਅਸੀਂ ਇੱਕ ਨਿਮਾਣੇ ਨਿਤਾਣੇ ਗੁਰੂ ਪੰਥ ਦੇ ਸੇਵਾਦਾਰ ਹੋਣ ਦੇ ਨਾਤੇ ਅਸੀਂ ਤੁਹਾਡੇ ਦਰਸ਼ਨ ਕਰਨ ਵਾਸਤੇ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਵਾਸਤੇ ਆਏ। ਜਿੱਥੇ ਵੀ ਕਿਸੇ ਵੀ ਸਮੇਂ ਸਾਡੀ ਹਰ ਪੱਖ ਤੇ, ਤੇ ਕਿਤੇ ਆਰਥਿਕ ਤੌਰ ਤੇ, ਕਿਤੇ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਇਹਨਾਂ ਬੱਚਿਆਂ ਨੂੰ ਸਾਡੀ ਲੋੜ ਹੈ, ਜਦੋਂ ਮਰਜ਼ੀ ਤੁਸੀਂ ਪੁੱਤਰ ਸਾਨੂੰ ਆਵਾਜ਼ ਮਾਰਿਓ, ਅਸੀਂ ਤੁਹਾਡੇ ਘਰ ਅਸੀਂ ਉਸੇ ਸਮੇਂ ਚੱਲ ਕੇ ਆਵਾਂਗੇ, ਕਿਉਂਕਿ ਸਾਡਾ ਜਿੱਥੇ ਤੁਹਾਡੇ ਨਾਲ ਇੱਕ ਪਰਿਵਾਰਕ ਰਿਸ਼ਤਾ ਹੈ, ਉੱਥੇ ਸਾਡਾ ਤੁਹਾਡੇ ਨਾਲ ਇੱਕ ਪੰਥਕ ਰਿਸ਼ਤਾ ਵੀ ਹੈ। ਤੁਸੀਂ ਪੰਥਕ ਪ੍ਰਚਾਰ ਕਰਦੇ ਹੋ, ਉਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਸਰਮੌਰ ਢਾਡੀ ਸਾਰੇ ਬੈਠੇ ਨੇ, ਕੌਣ ਨਹੀਂ ਜਾਣਦਾ, ਸਾਰਿਆਂ ਨੂੰ ਮਹਾਂਪੁਰਖ ਆਏ ਨੇ ਸਾਰੇ, ਸਾਰਿਆਂ ਦਾ ਉਚੇਚੇ ਤੌਰ ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਦਾ ਪਿਆਰ ਆ। ਬੋਲੇ ਸੋ ਨਿਹਾਲ। ਇਹ ਵੀ ਭਾਈ ਕਰਤਾਰ ਸਿੰਘ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਰਾਮਸਰ, ਬਾਬਾ ਭਰਪੂਰ ਸਿੰਘ ਜੀ ਭੂਰਾ ਰਾਮਸਰ ਧਾਮ ਨੇ, ਬਲਵੀਰ ਸਿੰਘ ਵੀਰ ਸਮਰਾਲੇ ਵਾਲੇ, ਇਹ ਵੀ ਕੋਲੇ ਰਹਿਣਗੇ।
ਬੋਲੇ ਸੋ ਨਿਹਾਲ।
ਬਹੁਤ ਧੰਨਵਾਦ ਜਿਹੜੇ ਕਿ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ, ਜਿੰਨੀ ਵੀ ਸੰਗਤ, ਜਿੰਨੇ ਵੀ ਪਿੰਡਾਂ ਚੋਂ ਪੰਚਾਇਤ ਮੈਂਬਰ, ਸਰਪੰਚ, ਸਰਪੰਚ, ਢਾਡੀ ਜਥੇ, ਕੀਰਤਨੀ ਜਥੇ, ਸੋ ਸਾਰਿਆਂ ਦਾ।
ਜਿੰਨੀਆਂ ਵੀ ਸੰਗਤਾਂ ਮੇਰੇ ਸਤਿਕਾਰਯੋਗ ਪਿਤਾ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੀਆਂ ਨੇ, ਸਾਡੇ ਬਹੁਤ ਹੀ ਮਾਣਯੋਗ, ਸਤਿਕਾਰਯੋਗ ਸੰਤ ਬਾਬਾ ਦਰਬਾਰਾ ਸਿੰਘ ਜੀ, ਜਿਨ੍ਹਾਂ ਦੇ ਅਸੀਂ ਗੋਦ ਦੇ ਵਿੱਚ ਰਹਿ ਕੇ ਬਹੁਤ ਕੁਝ ਸਿੱਖਿਆ ਤੇ ਬਹੁਤ ਹੀ ਆਨੰਦ ਮਾਣਿਆ, ਤੇ ਅੱਜ ਜਾਣੀ ਸਾਡਾ ਜਿਹੜਾ ਦੁੱਖ ਆ ਬਿਲਕੁਲ ਸਾਡੇ ਸਿਰ ਦੇ ਉੱਤੋਂ ਵਜਨ ਲਹਿ ਚੁੱਕਿਆ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਾਡਾ ਪਿਆਰ ਬਣਾਈ ਰੱਖੇ, ਪਿਛਲੀ ਆਤਮਾ ਸੱਚੇ ਪਾਤਸ਼ਾਹ ਆਪਣਾ ਚਰਨਾਂ ਕਮਲਾਂ ਜੋੜ ਕੇ ਰੱਖੇ ਜੀ। ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ ਕਰੇ। ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਮਹਾਂਪੁਰਸ਼ਾਂ ਦਾ ਧੰਨਵਾਦ ਕਰਦੇ ਹੋਏ ਜੀ ਆਖੋ ਹੀ ਸਾਰੇ ਗੱਜ ਵੱਜ ਕੇ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।